ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੰਸਦਾਨੀ ਗੁਰਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਆਪਣਾ ਸਰਬੰਸ ਜ਼ਬਰ ਤੇ ਜ਼ੁਲਮ ਦੇ ਖਿਲਾਫ ਵਾਰ ਕੇ ਦੁਨੀਆ ਦੇ ਅੰਦਰ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਅਤੇ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਵਿੱਚ ਚਣ ਗਏ ਤੇ ਮਾਤਾ ਗੁਜਰ ਕੌਰ ਜੀ ਸ਼ਹੀਦਤ ਨੂੰ ਪ੍ਰਾਪਤ ਹੋਏ ਇਹਨਾਂ ਦਿਨਾਂ ਨੂੰ ਮਨਾਉਣ ਦੇ ਲਈ ਕੁੱਲ ਦੁਨੀਆ ਦੇ ਅੰਦਰ ਮਾਨਵਤਾ ਦੇ ਭਲੇ ਲਈ ਤੇ ਮਨੁੱਖੀ ਅਧਿਕਾਰਾਂ ਦੇ ਲੜਾਈ ਲੜਨ ਵਾਲੇ ਲੋਕ ਜਿਹੜੇ ਆ ਉਹਨਾਂ ਨੂੰ ਯਾਦ ਕਰਦੇ ਆ ਸਿੱਖ ਕੌਮ ਵੱਡੀ ਪੱਧਰ ਦੇ ਉੱਤੇ ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਵਿਖੇ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੀ ਆ ਪਿਛਲੇ ਦਿਨਾਂ ਦੇ ਅੰਦਰ ਦੇਸ਼ ਦੀ ਸਰਕਾਰ ਨੇ ਵੀਰਵਾਲ ਦਿਵਸ ਦੇ ਨਾਮ ਦੇ ਉੱਤੇ ਸਹਬਜ਼ਾਦਿਆਂ ਨੂੰ ਯਾਦ ਕਰਨ ਦਾ ਉਪਰਾਲਾ ਕੀਤਾ ਉਪਰਾਲਾ ਚੰਗਾ ਵਾ ਕੋਈ ਵੀ ਜਿਹੜਾ ਕੁਰਬਾਨੀਆਂ ਨੂੰ ਯਾਦ ਕਰਦਾ ਉਹਨਾਂ ਨੂੰ ਨਤਮਸਤਕ ਕਰਦਾ ਜਿਨ੍ਹਾਂ ਦੇ ਕਰਕੇ ਅੱਜ ਦੇਸ਼ ਜਾਦ ਹੈ ਤੇ ਅੱਜ ਇਥੋਂ ਦੇ ਵੱਡੇ ਧਰਮਾਂ ਦੇ ਲੋਕ ਜਿਹੜੇ ਆ ਮਹਫੂਜ਼ ਨੇ ਅੱਜ ਆਪਣੇ ਆਪ ਨੂੰ ਇੱਕ ਮਾਣ ਮਹਿਸੂਸ ਕਰਦੇ ਨੇ ਇੱਕ ਆਜ਼ਾਦ ਦੇਸ਼ ਦੇ ਅੰਦਰ ਰਹਿਣ ਦਾ ਸੋ ਪਰ ਅਕਾਲ ਤਖ਼ਤ ਸਾਹਿਬ ਵੱਲੋਂ ਉਸ ਨਾਮ ਦੇ ਬਾਰੇ ਦੇ ਵਿੱਚ ਇੱਕ ਜਾਣਕਾਰੀ ਦਿੱਤੀ ਗਈ ਸੀ ਕਿ ਵੀਰ ਬਾਲ ਦਿਵਸ ਦੇ ਵਿੱਚ ਸਹਿਬਜ਼ਾਦੇ ਦੀ ਸ਼ਹਾਦਤ ਦਾ ਨਾਮ ਨਹੀਂ ਆਉਂਦਾ ਉਹਨਾਂ ਨੇ ਭਾਵੇਂ ਦਰਸਤੀ ਨਹੀਂ ਕੀਤੀ ਪਰ ਉਸ ਦੇ ਵਿੱਚ ਇੱਕ ਹੋਰ ਗੜੀ ਜੁੜ ਗਈ ਆ ਕਿ ਵੀਰ ਬਾਲ ਦਿਵਸ ਦੇ ਨਾਮ ਦੇ ਉੱਤੇ ਹਿੰਦੁਸਤਾਨ ਦੇ ਅੰਦਰ ਕਾਫੀ ਜਗ੍ਹਾ ਦੇ ਉੱਤੇ ਇਹ ਵੀਰ ਬਾਲ ਦਿਵਸ ਮਨਾਇਆ ਗਿਆ ਤੇ ਉਥੇ ਨਾਟਕ ਖੇਡੇਗੇ ਸਟੇਜ ਦੇ ਉੱਤੇ ਜਿਸ ਦੇ ਵਿੱਚ ਉਹਨਾਂ ਨੇ ਸਹਿਬਜ਼ਾਦਿਆਂ ਦੇ ਬੱਚਿਆਂ ਦੇ ਦਾ ਸਹਿਬਜ਼ਾਦਿਆਂ ਦਾ ਕਰੈਕਟਰ ਜਿਹੜਾ ਪੇਸ਼ ਕੀਤਾ ਜਿਹੜਾ ਕਿ ਬਿਲਕੁਲ ਗਲਤ ਗੱਲ ਆ ਕਿਉਂਕਿ ਆਪੋ ਆਪਣੀਆਂ ਇੱਕ ਮਰਜ਼ਾਦਾ ਵਾਂ ਹੁੰਦੀਆਂ ਸੋ ਸਿੱਖ ਕੌਮ ਦੇ ਅੰਦਰ ਸ੍ਰੀ ਕਾਲ ਤਖਤ ਸਾਹਿਬ ਵੱਲੋਂ ਇਸ ਗੱਲ ਤੇ ਰੋਗ ਆ ਕਿ ਸ੍ਰੀ ਗੁਰੂ ਸਾਹਿਬਾਨ ਗੁਰੂ ਸਾਹਿਬਾਨ ਜੀ ਦਾ ਪਰਿਵਾਰ ਸ਼ਹੀਦ ਇਹਨਾਂ ਦੇ ਬਾਰੇ ਦੇ ਵਿੱਚ ਤੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਨਮਾਨ ਸ਼ਖਸੀਤਾਂ ਦੇ ਬਾਰੇ ਵਿੱਚ ਜਗਰ ਹੈ ਕਿ ਕੋਈ ਵੀ ਜਿਹੜਾ ਵਿਅਕਤੀ ਜਾਂ ਕੋਈ ਬੱਚਾ ਉਹਨਾਂ ਦਾ ਜਿਉਂਦਾ ਕਰੈਕਟਰ ਨਹੀਂ ਕਰੇਗਾ ਸੋ ਇਸ ਦੇ ਬਾਰੇ ਪਿਛਲੇ ਸਮੇਂ ਚ ਬਾਕੀ ਕਾਫੀ ਵਿਵਾਦ ਵੀ ਪੈਦਾ ਹੋਇਆ ਚਾਹੇ ਚਾਰ ਸਾਹਿਬ ਜادہ ਇੱਕ ਨੈਮਿਨੇਸ਼ਨ ਫਿਲਮ ਸੀ ਪਰ ਉਹਦੇ ਬਾਰੇ ਵੀ ਕਾਫੀ ਜ਼ਿਆਦਾ ਟਿੱਪਣੀਆਂ ਆਈਆਂ ਸੋ ਹੁਣ ਵੀ ਸਿੱਖਾਂ ਦੇ ਵੱਡੇ ਵਰਗ ਵੱਲੋਂ ਇਹ ਜਿਹੜੇ ਨਾਟਕ ਖੇਡੇ ਗਏ ਨੇ ਜਿਹਦੇ ਵਿੱਚ ਸਾਹਿਬ ਜادہ ਦਾ ਕਰੈਕਟਰ ਦੱਸਿਆ ਗਿਆ ਤੇ ਇਹ ਵੀ ਗੱਲ ਕੀਤੀ ਗਈ ਆ ਕਿ ਉਨ ਉਥੇ ਇਤਿਹਾਸ ਨੂੰ ਬੁਗਾਰਨ ਦਾ ਵੀ ਕਾਫੀ ਜਿਹੜੀ ਇਹ ਜਿਹੜੇ ਗੱਲ ਸਾਹਮਣੇ ਆਉਂਦੀ ਆ ਸੋ ਇਹ ਬੜੀ ਮਾੜੀ ਗੱਲ ਆ ਸ਼ਰੌਣੀ ਗੁਰਦੁਆਰਾ ਆਪਣਾ ਕਮੇਟੀ ਡਟ ਕੇ ਇਸ ਗੱਲ ਦਾ ਵਿਰੋਧ ਕਰਦੀ ਆ ਕਿ ਕੋਈ ਵੀ ਜਿਹੜਾ ਕਰੈਕਟਰ ਆ ਉਹ ਜਿਹੜੇ ਦੱਸੇ ਗਿਆ ਇਹਨਾਂ ਦੇ ਵਿੱਚ ਨਹੀਂ ਹੋ ਸਕਦਾ ਸੋ ਅਸੀਂ ਜਿੱਥੇ ਸਾਰਾ ਸਿਸਟਮ ਜਿਹੜਾ ਮੀਡੀਆ ਦਾ ਉਹਨੂੰ ਵੀ ਅਸੀਂ ਬੇਨਤੀ ਕਰਾਂਗੇ ਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਦਿਨ ਮਨਾਉਣਾ ਯਾਦ ਕਰਨਾ ਬਹੁਤ ਚੰਗੀ ਗੱਲ ਆ ਤੇ ਅਸੀਂ ਇਸ ਗੱਲ ਨੂੰ ਕਿਸੇ ਵੀ ਤਰ੍ਹਾਂ ਜਿਹੜੀ ਕੌਮ ਦੀ ਮਰਿਆਦਾ ਜਿਹੜੀ ਆ ਇਹ ਪ੍ਰਵਾਨ ਨਹੀਂ ਕਰਦੀ ਕਿ ਜਿਹੜੇ ਵੀ ਸਾਬਜਾਦਾਂ ਦੇ ਕਰੈਕਟਰ ਬਣਾ ਕੇ ਜਿਹੜੀ ਉਹ ਪੇਸ਼ ਕੀਤੀ ਜਾਵੇ ਤੇ ਉਸ ਤਰ੍ਹਾਂ ਦੀ ਯਾਦਗਾਰ ਬਣਾਈ ਜਾਵੇ ਤੋਂ ਅਸੀਂ ਸ਼ਰੌਣੀ ਗੁਰਦੁਆਰਾਪੁਰਾਂ ਦੀ ਕਮੇਟੀ ਇਸ ਗੱਲ ਦੀ ਡਟ ਕੇ ਵਿਰੋਧਤਾ ਕਰਦੀ ਆ ਤੇ ਇਹਦੇ ਖਿਲਾਫ ਸਰਕਾਰ ਕੋਲੇ ਜਿਹੜੀ ਆ ਚਾਰਾ ਜੋਹੀ ਕਰਨ ਵਾਸਤੇ ਸ਼੍ਰੌਣੀ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਆ ਉਹ ਪੱਤਰ ਵੀ ਲਿਖ ਰਿਹਾ ਤੇ ਇਸ ਦੇ ਖਿਲਾਫ ਵੱਖ-ਵੱਖ ਪਲੇਟਫਾਰਮਾਂ ਤੋਂ ਆਵਾਜ਼ ਵੀ ਉਠਾਈ ਜਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ